ਹੈਲੋ ਜੀ, ਗੁੱਡ ਆਫਟਰਨੂਨ। ਤਾਂ ਕਿਵੇਂ ਹੋ ਸਾਰੇ? ਸੋ ਅੱਜ ਹੈ ਸੰਡੇ, ਤਾਂ ਆਪਾਂ ਬਣਾਵਾਂਗੇ ਮਨਚੂਰੀਅਨ, ਕਿਉਂਕਿ ਬੱਚਿਆਂ ਦੀ ਡਿਮਾਂਡ ਸੀ ਕਿ ਮੋਮ ਮਨਚੂਰੀਅਨ ਖਾਣਾ ਹੈ, ਤਾਂ ਫਿਰ ਮੈਂ ਬਣਾ ਰਹੀ ਹਾਂ ਮਨਚੂਰੀਅਨ। ਉਹਦੇ ਲਈ ਆਪਾਂ ਲਿਆ ਆ ਫੁੱਲ ਗੋਭੀ, ਇੱਧਰ ਆਪਾਂ ਇੱਕ ਗਾਜਰ ਲੈ ਲਈ ਆ ਤੇ ਇੱਧਰ ਲਈ ਆ ਆਪਾਂ ਪੱਤਾ ਗੋਭੀ। ਪੱਤਾ ਗੋਭੀ ਜ਼ਿਆਦਾ ਲੈਣੀ ਆ ਕਿਉਂਕਿ ਮਨਚੂਰੀਅਨ ਦੀ ਜਾਨ ਹੀ ਹੁੰਦੀ ਹੈ ਪੱਤਾ ਗੋਭੀ। ਸੋ ਚਲੋ ਆਪਾਂ ਬਣਾਉਂਦੇ ਹਾਂ ਫਿਰ ਮਨਚੂਰੀਅਨ, ਤਾਂ ਬਣੇ ਰਹੋ ਮੇਰੇ ਨਾਲ। ਸੋ ਇੱਧਰ ਆਪਾਂ ਇੱਕ ਬਾਉਲ ਪੋਹੇ ਦੀ ਲਈ ਆ, ਕਿਉਂਕਿ ਆਪਾਂ ਇਹਦੇ ਵਿੱਚ ਮੈਦਾ ਜਾਂ ਅਰਾਰੋਟ ਨਹੀਂ ਪਾਉਣਾ, ਤਾਂ ਇਹਦੇ ਵਿੱਚ ਆਪਾਂ ਪਾਵਾਂਗੇ ਪੋਹੇ। ਪਹਿਲਾਂ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲੈਂਦੇ ਆ। ਤਾਂ ਮੈਂ ਫਰਾਈ ਪੈਨ ਰੱਖਿਆ, ਗਰਮ ਹੋ ਚੁੱਕਿਆ ਸੀ, ਤੇ ਥੋੜ੍ਹਾ ਆਪਾਂ ਇਹਨੂੰ ਸਿਰਫ 1 ਮਿੰਟ ਲਈ ਸੇਕ ਲਗਾਉਣਾ, ਜ਼ਿਆਦਾ ਨਹੀਂ। ਤੇ ਫਿਰ ਆਪਾਂ ਇਸ ਨੂੰ ਗ੍ਰਾਈਂਡ ਕਰਾਂਗੇ, ਇਸ ਦਾ ਪਾਊਡਰ ਬਣਾਵਾਂਗੇ। ਸੋ 1 ਮਿੰਟ ਹੋ ਚੁੱਕਿਆ, ਤਾਂ ਹੁਣ ਆਪਾਂ ਗੈਸ ਨੂੰ ਬੰਦ ਕਰ ਲੈਂਦੇ ਆ ਤੇ ਆਪਾਂ ਇਹਨੂੰ ਗ੍ਰਾਈਂਡਰ 'ਚ ਪਾ ਕੇ ਪੀਸ ਲੈਂਦੇ ਆ। ਆਪਾਂ ਦੇਖਦੇ ਹਾਂ, ਦੇਖੋ ਪੋਹੇ ਸਾਡੇ ਪਿਸ ਗਏ ਆ। ਜ਼ਿਆਦਾ ਆਟਾ ਨਹੀਂ ਬਣਿਆ, ਅਸੀਂ ਇਦਾਂ ਦਾ ਹੀ ਬਣਾਉਣਾ ਆ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਆ, ਤਾਂ ਹੁਣ ਇਹਦੇ ਵਿੱਚ ਆਪਾਂ ਸਬਜ਼ੀਆਂ ਪੀਸ ਲੈਂਦੇ ਆ। ਸਾਰੀਆਂ ਸਬਜ਼ੀਆਂ ਗ੍ਰਾਈਂਡ ਕਰ ਲੈਂਦੇ ਆ। ਇਹਨੂੰ ਵੀ ਆਪਾਂ ਜ਼ਿਆਦਾ ਨਹੀਂ ਪੀਸਣਾ, ਦਰਦਰਾ ਹੀ ਪੀਸਣਾ ਆ। ਬਸ ਹਲਕਾ ਜਿਹਾ ਹੀ ਕਰਨਾ, ਜ਼ਿਆਦਾ ਵੀ ਨਹੀਂ ਕਰਨਾ। ਸੋ ਦੇਖੋ, ਸਬਜ਼ੀਆਂ ਵੀ ਸਾਡੀਆਂ ਹੋ ਗਈਆਂ, ਤਾਂ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਸੋ ਸਬਜ਼ੀਆਂ 'ਚ ਕਾਫੀ ਪਾਣੀ ਹੁੰਦਾ, ਤਾਂ ਆਪਾਂ ਇਹਦਾ ਪਾਣੀ ਕੱਢ ਲਾਂਗੇ। ਤਾਂ ਇਸ ਪਾਣੀ ਨੂੰ ਆਪਾਂ ਸੁੱਟਣਾ ਨਹੀਂ ਹੈਗਾ, ਤੇ ਇਹਨੂੰ ਆਪਾਂ ਇਸਤੇਮਾਲ ਕਰਾਂਗੇ ਅੱਗੇ। ਤੇ ਆਪਾਂ ਇਹਦਾ ਪਾਣੀ ਕੱਢ ਲੈਂਦੇ ਹਾਂ ਪਹਿਲਾਂ। ਸੋ ਦੇਖੋ, ਸਬਜ਼ੀਆਂ 'ਚੋਂ ਪਾਣੀ ਨਿਕਲ ਗਿਆ ਹੈ, ਇਹ ਦੇਖੋ। ਤੇ ਇਸ ਪਾਣੀ ਨੂੰ ਆਪਾਂ ਸੁੱਟਣਾ ਨਹੀਂ, ਰੱਖ ਲੈਂਦੇ ਹਾਂ। ਤਾਂ ਹੁਣ ਆਪਾਂ ਫਿਰ ਇਸ ਨੂੰ ਆਪਣਾ ਗ੍ਰਾਈਂਡਰ 'ਚ ਪਾ ਕੇ ਤੇ ਫਿਰ ਦੁਬਾਰਾ ਇੱਕ ਇੱਕ ਵਾਰ ਇਹਨੂੰ ਪੀਸਦੇ ਹਾਂ। ਹੁਣ ਆਪਾਂ ਇਹਨੂੰ ਜ਼ਿਆਦਾ ਨਹੀਂ, ਸਿਰਫ ਇੱਕ ਵਾਰੀ ਇਹਨੂੰ ਘੁਮਾਉਣਾ ਹੈ ਮਸ਼ੀਨ ਨੂੰ। ਤੇ ਆਪਾਂ ਇਹਦੇ ਵਿੱਚ ਕਿਉਂਕਿ ਪਾਉਣਾ ਹੈਗਾ ਆ ਆਪਣਾ ਪੋਹਾ, ਤੇ ਉਹਦੇ ਨਾਲ ਫਿਰ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ। ਤੁਸੀਂ ਹੱਥ ਨਾਲ ਵੀ ਮਿਕਸ ਕਰ ਸਕਦੇ ਹੋ, ਤੇ ਮੈਂ ਫਿਰ ਇਹਦੇ ਨਾਲ ਹੀ ਕਰ ਲੈਂਦੀ ਹਾਂ ਕਿਉਂਕਿ ਇੰਨਾ ਜਲਦੀ ਹੋ ਜਾਂਦਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪੀਸਿਆ ਹੋਇਆ ਪੋਹਾ ਪਾ ਦਿੰਦੇ ਹਾਂ, ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਰੀ ਮਿਰਚ, ਇਹ ਵੀ ਮੈਂ ਪੀਸੀ ਹੋਈ ਸੀਗੀ, ਤੇ ਉਹ ਪਾ ਦਿੰਦੇ ਹਾਂ। ਤੇ ਇਹਦੇ 'ਚ ਪਾਵਾਂਗੇ ਆਪਾਂ ਨਮਕ, ਦੇਖ ਲੈਣਾ।
ਔਰ ਥੋੜ੍ਹਾ ਜਿਹਾ ਧਨੀਆ ਪਾਊਡਰ। ਇੱਕ ਹੀ ਗੇੜਾ ਲਗਾਉਣਾ। ਸੋ ਦੇਖੋ, ਤੇ ਹੁਣ ਆਪਾਂ ਇਹਨਾਂ ਦੀਆਂ ਬੋਲਾਂ ਬਣਾਵਾਂਗੇ। ਪਹਿਲਾਂ ਇਹਨੂੰ ਕੱਢ ਲੈਂਦੇ ਹਾਂ ਇੱਕ ਪਲੇਟ ਦੇ ਵਿੱਚ। ਸੋ ਸਬਜ਼ੀਆਂ ਦਾ ਪੇਸਟ ਆਪਾਂ ਕੱਢ ਲਿਆ, ਤਾਂ ਹੁਣ ਆਪਾਂ ਇਹਦੀਆਂ ਬੋਲਾਂ ਬਣਾਵਾਂਗੇ ਛੋਟੀਆਂ ਛੋਟੀਆਂ, ਇਸ ਤਰ੍ਹਾਂ ਜਿਵੇਂ ਲੱਡੂ ਬਣਾਈਦੇ ਆ। ਤੇ ਛੋਟੀਆਂ ਛੋਟੀਆਂ ਬੋਲਾਂ ਬਣਾਉਣੀਆਂ ਤੁਸੀਂ ਇਹਦੀਆਂ। ਤੇ ਆਪਾਂ ਇਹਦੇ ਵਿੱਚ ਬਿਲਕੁਲ ਵੀ ਆਪਣੇ ਅਰਾਰੋਟ ਜਾਂ ਆਪਾਂ ਇਹਦੇ ਵਿੱਚ ਮੈਦਾ ਯੂਜ਼ ਨਹੀਂ ਕੀਤਾ, ਕਿਉਂਕਿ ਬੱਚਿਆਂ ਨੇ ਖਾਣਾ, ਆਪਾਂ ਖਾਣਾ, ਮੈਦਾ ਸਿਹਤ ਲਈ ਸਹੀ ਨਹੀਂ ਹੈ। ਤੇ ਇਸ ਕਰਕੇ ਆਪਾਂ ਇਹਦੇ ਵਿੱਚ ਪਾਇਆ ਪੋਹੇ ਦਾ ਪਾਊਡਰ। ਪੋਹੇ ਨੂੰ ਪੀਸ ਲਿਆ ਸੀ, ਸਾਨੂੰ ਪਤਾ ਹੀ ਹੈ। ਤੇ ਇਸ ਤਰ੍ਹਾਂ ਆਪਾਂ ਸਾਰੀਆਂ ਬੋਲਾਂ ਬਣਾ ਲੈਂਦੇ ਹਾਂ। ਆਪਾਂ ਸਾਰੀਆਂ ਬੋਲਸ ਬਣਾ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ, ਡੀਪ ਫਰਾਈ। ਇੱਧਰ ਸਾਡਾ ਆਇਲ ਵੀ ਗਰਮ ਹੋ ਚੁੱਕਿਆ ਹੈ, ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੋਲ। ਜ਼ਿਆਦਾ ਆਇਲ ਨਹੀਂ ਗਰਮ ਕਰਨਾ, ਥੋੜ੍ਹੇ ਵਿੱਚ ਹੀ ਪਾਉਣਾ ਆਪਾਂ। ਤਾਂ ਇਸੇ ਤਰ੍ਹਾਂ ਆਪਾਂ ਸਾਰੀਆਂ ਬੋਲਸ ਪਾ ਲਈਆਂ ਤੇ ਹੁਣ ਆਪਾਂ ਇਹਨੂੰ ਬਿਲਕੁਲ ਵੀ ਹਿਲਾਉਣਾ ਨਹੀਂ ਆ, ਇਹ ਆਪਣੇ ਆਪ ਹੀ ਉੱਪਰ ਆ ਜਾਣਗੀਆਂ ਜਦੋਂ ਇਹ ਪੱਕ ਗਈਆਂ। ਤੇ ਇਹਨੂੰ ਆਪਾਂ ਮੀਡੀਅਮ ਆਂਚ ਤੇ ਹੀ ਪਕਾਉਣਾ ਹੈ, ਜ਼ਿਆਦਾ ਇਹਨੂੰ ਹਾਈ ਫਲੇਮ ਤੇ ਨਹੀਂ ਪਕਾਉਣਾ। ਤੇ ਚਲੋ ਮਿਲਦੇ ਹਾਂ, ਜਦ ਤੱਕ ਇਹ ਬਰਾਊਨ ਨਹੀਂ ਹੁੰਦੀਆਂ ਤਦ ਤੱਕ ਮੇਰੇ ਨਾਲ ਬਣੇ ਰਹੋ। ਦੇਖੋ, ਇਹਨਾਂ ਦਾ ਕਲਰ ਚੇਂਜ ਹੋ ਰਿਹਾ ਹੈ ਤੇ ਹੁਣ ਇਹ ਆਪਣੇ ਆਪ ਹੀ ਦੇਖੋ, ਇਹਨੂੰ ਇਸ ਤਰ੍ਹਾਂ ਚਮਚ ਦੇ ਨਾਲ ਹਿਲਾ ਦੇਣਾ, ਆਪਣੇ ਆਪ ਹੀ ਉੱਪਰ ਨੂੰ ਹੋ ਗਈਆਂ ਸੀਗੀਆਂ। ਤੇ ਹੁਣ ਮੈਂ ਇਹਨੂੰ ਚਮਚ ਦੀ ਹੈਲਪ ਨਾਲ ਇਸ ਤਰ੍ਹਾਂ ਹਿਲਾ ਰਹੀ ਹਾਂ। ਤੇ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਹੀ ਪਕਾਵਾਂਗੇ। ਦੇਖੋ, ਸੋ ਦੇਖੋ, ਬੋਲਸ ਸਾਡੀਆਂ ਹੋ ਗਈਆਂ ਆ, ਕਲਰ ਕਿੱਦਾਂ ਦਾ ਆਇਆ ਦੇਖੋ। ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਆ। ਤੇ ਆਵਾਜ਼ ਵੀ ਸੁਣ ਸਕਦੇ ਹੋ ਤੁਸੀਂ, ਬਹੁਤ ਹੀ ਕ੍ਰਿਸਪੀ ਬਣਦੀਆਂ ਆ। ਸੋ ਸਾਰੀਆਂ ਬੋਲਾਂ ਤਿਆਰ ਆ ਬਣ ਕੇ। ਤੇ ਹੁਣ ਆਪਾਂ ਇੱਧਰ ਤੇਲ ਵੀ ਪਾ ਲਿਆ ਕੜਾਹੀ ਦੇ ਵਿੱਚ। ਤਾਂ ਹੁਣ ਆਪਾਂ ਇੱਕ ਵਧੀਆ ਜਿਹੀ ਗ੍ਰੇਵੀ ਬਣਾਵਾਂਗੇ। ਗ੍ਰੇਵੀ ਲਈ ਆਪਾਂ ਲਏ ਆ ਪਿਆਜ਼, ਸ਼ਿਮਲਾ ਮਿਰਚ, ਅਦਰਕ ਲਸਣ ਦਾ ਪੇਸਟ ਔਰ ਹਰੀ ਮਿਰਚ। ਤੇ ਚਲੋ ਫਿਰ ਆਪਾਂ ਬਣਾਉਂਦੇ ਆ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਅਦਰਕ ਲਸਣ ਦਾ ਪੇਸਟ। ਇਹਨੂੰ ਬਰਾਊਨ ਕਰ ਲਓ। ਤੋ ਦੇਖੋ, ਬਰਾਊਨ ਹੋ ਚੁੱਕਿਆ ਅਦਰਕ ਲਸਣ ਦਾ ਪੇਸਟ। ਤਾਂ ਹੁਣ ਆਪਾਂ ਇਹਦੇ ਵਿੱਚ ਪਾ ਲਵਾਂਗੇ ਪਿਆਜ਼ ਔਰ ਸ਼ਿਮਲਾ ਮਿਰਚ, ਨਾਲ ਹੀ ਹਰੀ ਕੱਟੀ ਹੋਈ ਮਿਰਚ। ਸੋ ਦੇਖੋ, ਇਹਨੂੰ ਆਪਾਂ ਕੱਚਾ ਹੀ ਰੱਖਣਾ ਥੋੜ੍ਹਾ। ਇਦਾਂ ਹੋ ਚੁੱਕਾ ਹੈ ਆਪਣਾ ਤੜਕਾ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਨਮਕ। ਨਮਕ ਆਪਣੇ ਹਿਸਾਬ ਨਾਲ ਪਾਉਣਾ, ਕਿਉਂਕਿ ਆਪਾਂ ਪਹਿਲਾਂ ਬਾਉਲਸ ਵਿੱਚ ਵੀ ਪਾਇਆ ਹੋਇਆ ਹੈ। ਤੇ ਫਿਰ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਇੱਕ ਚੁਟਕੀ, ਆਪਣਾ ਇੱਕ ਚੁਟਕੀ ਪਾਣੀ ਹਲਦੀ। ਤੇ ਇਹਨੂੰ ਆਪਾਂ ਮਿਕਸ ਕਰ ਲੈਂਦੇ ਆ। ਤੇ ਹੁਣ ਆਪਾਂ ਪਾਵਾਂਗੇ ਦੇਗੀ ਲਾਲ ਮਿਰਚ ਪਾਊਡਰ, ਇਹਨਾਂ ਕਲਰ ਵਧੀਆ ਆਉਂਦਾ ਆ।
ਤੇ ਵਿੱਚ ਪਾਵਾਂਗੇ ਆਪਾਂ green chilli sauce, red sauce. ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਸਬਜ਼ੀਆਂ ਚੋਂ ਪਾਣੀ ਕੱਢਿਆ ਸੀ ਉਹ। ਆਪਾਂ ਦੇਖੋ ਵੇਸਟ ਨਹੀਂ ਕੀਤਾ, ਇਹਨੂੰ ਆਪਾਂ ਯੂਜ਼ ਕਰ ਲਿਆ ਆ। ਉੱਪਰੋਂ ਦੀ ਆਪਾਂ ਪਾ ਦਾਂਗੇ ਸੋਇਆ ਸੌਸ ਥੋੜ੍ਹੀ ਜਿਹੀ ਤੇ ਇਹਨੂੰ ਵੀ ਕਰ ਲਓ ਮਿਕਸ। ਇੰਨਾ ਟੇਸਟ ਬਹੁਤ ਵਧੀਆ ਆਉਂਦਾ ਔਰ ਕਲਰ ਵੀ ਵਧੀਆ ਲੱਗਦਾ, ਜਿਵੇਂ ਵਿਆਹਾਂ 'ਚ ਹੁੰਦਾ ਆ, ਹੋਟਲਾਂ 'ਚ ਹੁੰਦਾ ਆ। ਦੇਖੋ, ਤੇ ਸਾਡੀ ਗ੍ਰੇਵੀ ਬਣ ਰਹੀ ਆ। ਤੁਸੀਂ ਗ੍ਰੇਵੀ ਜ਼ਿਆਦਾ ਗਾੜ੍ਹੀ ਰੱਖਣੀ ਹੈ ਜਾਂ ਪਤਲੀ ਹੈ, ਤੁਹਾਡੇ ਤੇ ਆ। ਤੇ ਚਲੋ ਇਸ ਨੂੰ ਪਕਾ ਲੈਂਦੇ ਆ। ਸੋ ਦੇਖੋ ਕਿੰਨੀ ਵਧੀਆ ਗ੍ਰੇਵੀ ਬਣੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਉਲਸ। ਸੋ ਚਲੋ ਇਹਦੇ ਵਿੱਚ ਆਪਾਂ ਬਾਉਲਸ ਪਾ ਦਿੰਨੇ ਆ। ਇਹਨੂੰ ਹਿਲਾ ਲਓ ਅੱਛੀ ਤਰ੍ਹਾਂ। ਤੇ ਉੱਪਰ ਦੀ ਆਪਾਂ ਇਹਦੇ ਵਿੱਚ ਪਾਵਾਂਗੇ ਟੋਮੈਟੋ ਸੌਸ, ਥੋੜ੍ਹੀ ਪਾਣੀ ਹੈ, ਜ਼ਿਆਦਾ ਨਹੀਂ। ਤਾਂ ਦੇਖੋ, ਤੁਹਾਨੂੰ ਦੇਖ ਕੇ ਮੂੰਹ 'ਚ ਪਾਣੀ ਆ ਜਾਏਗਾ। ਦੇਖੀਏ। ਤਾਂ ਹੁਣ ਆਪਾਂ ਗੈਸ ਨੂੰ ਕਰ ਦਿੰਨੇ ਆ ਬੰਦ ਤੇ ਇਹਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ ਆ। ਤੋ ਉੱਪਰੋਂ ਦੀ ਆਪਾਂ ਪਾਵਾਂਗੇ ਬਰੀਕ ਕੱਟਿਆ ਹੋਇਆ ਧਨੀਆ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਤੁਸੀਂ ਵੀ ਖਾਣਾ ਤੇ ਆ ਜਾਓ। ਦੇਖੋ ਕਿੰਨਾ ਵਧੀਆ ਦਿਖ ਰਿਹਾ ਹੈ। ਸੋ ਮੇਰੇ ਤਾਂ ਮੂੰਹ 'ਚੋਂ ਆ ਰਿਹਾ ਪਾਣੀ ਤੇ ਅਸੀਂ ਹੁਣ ਇਸ ਨੂੰ ਖਾਵਾਂਗੇ। ਤੁਸੀਂ ਵੀ ਇੱਕ ਵਾਰ ਇੱਦਾਂ ਜ਼ਰੂਰ ਟਰਾਈ ਕਰਨਾ ਰੈਸਪੀ। ਤੇ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.